ਜੈ ਮਾਤਾ ਦੀ ਜੀ। ਇੱਕ ਵਾਰੀ ਫੇਰ ਤੋਂ DPC Punjabi ਤੇ ਤੁਹਾਡਾ ਸਵਾਗਤ ਹੈ। Vicky Malik ਦੀ ਬਟਾਲਾ ਤੋਂ ਇਸ ਰਿਪੋਰਟ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਅੱਸੂ ਦੇ ਨਰਾਤਿਆਂ ਦੀ ਸ਼ੁਰੂਆਤ ਹੋ ਗਈ ਹੈ। ਸਵੇਰ ਚਾਰ ਵਜੇ ਤੋਂ ਹੀ ਮੰਦਰਾਂ ਦੇ ਵਿੱਚ ਭਗਤਾਂ ਦੀ ਭੀੜ ਲੱਗਣੀ ਸ਼ੁਰੂ ਹੋ ਗਈ। ਦੁਨੀਆ ਦੇ ਵਿੱਚ ਹੀ ਐਸੇ ਮੰਦਰ ਨੇ ਜਿਨ੍ਹਾਂ ਦੇ ਵਿੱਚ ਅੱਸੂ ਦੇ ਨਰਾਤਿਆਂ ਦੇ ਦੌਰਾਨ ਹਨੂੰਮਾਨ ਜੀ ਦਾ ਬਾਲ ਰੂਪ ਲੰਗੂਰ ਰੂਪ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਬਣਾ ਕੇ ਲਿਆਉਂਦੇ ਨੇ। ਇੱਕ ਤਾਂ ਸ੍ਰੀ ਦੁਰਗਿਆਣਾ ਮੰਦਿਰ, ਦੂਸਰਾ ਸਿੱਧ ਸ਼ਕਤੀ ਪੀਠ ਮੰਦਿਰ ਕਾਲੀ ਦੁਆਰਾ, ਜਿੱਥੇ ਪੂਰੇ ਨਵਰਾਤੇ ਸਵੇਰ ਸ਼ਾਮ ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਉਹ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲਿਆਉਂਦੇ ਨੇ। ਢੋਲ ਦੇ ਨਾਲ ਨਾਲ ਲੋਕ ਨੱਚਦੇ ਟੱਪਦੇ ਮੱਥਾ ਟੇਕਣ ਲਈ ਪਹੁੰਚਦੇ। ਗੱਲਬਾਤ ਦੌਰਾਨ ਮੰਦਿਰ ਦੇ ਮਹੰਤ ਅਮਿਤ ਸ਼ਾਹ ਅਤੇ ਭਗਤਾਂ ਨੇ ਅੱਜ ਦੇ ਦਿਨ ਤੋਂ ਹੋਏ ਨਵਰਾਤਿਆਂ ਦੀ ਮਹੱਤਤਾ ਬਾਰੇ ਦੱਸਿਆ। ਇਸ ਤਰੀਕੇ ਦੇ ਨਾਲ ਪਾਠ ਪੂਜਾ ਹੁੰਦੀ ਹੈ, ਕੀ ਕਰਨਾ ਚਾਹੀਦਾ ਹੈ, ਇਸ ਬਾਰੇ ਜਾਣਕਾਰੀ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਜ਼ਿਆਦਾ ਮਹਾਮਾਈ ਦੇ ਮੰਦਰਾਂ ਦੇ ਵਿੱਚ ਜਿਹੜਾ ਆ ਅੱਜ ਦੇ ਦਿਨ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਲੋਕ ਦੂਰੋਂ ਦੂਰੋਂ ਚੱਲ ਕੇ ਜਿਹੜੇ ਵੀ ਇਤਿਹਾਸਿਕ ਮੰਦਿਰ ਨੇ ਉਹਨਾਂ ਦੇ ਵਿੱਚ ਪਹੁੰਚ ਕੇ ਨਤਮਸਤਕ ਹੁੰਦੇ ਹਨ। ਤੇ ਇਸੇ ਤਰ੍ਹਾਂ ਹੀ ਕਾਲੀ ਦੁਆਰਾ ਬਟਾਲੇ ਦੇ ਵਿੱਚ ਵੀ ਬਹੁਤ ਸਾਰੀਆਂ ਰੌਣਕਾਂ ਜਿਹੜੀਆਂ ਨੇ ਉਹ ਅੱਜ ਚਾਰ ਵਜੇ ਤੋਂ ਹੀ ਸ਼ੁਰੂ ਹੋ ਗਈਆਂ ਨੇ। ਤੇ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਵੀ ਨਵਰਾਤੇ ਰੱਖੇ ਹੁੰਦੇ ਨੇ ਜਾਂ ਨਵਰਾਤਿਆਂ ਦੀ ਪੂਜਾ ਕਰਨੀ ਚਾਹੁੰਦੇ ਨੇ, ਉਹ ਲੋਕ ਮਹਾਮਾਈ ਦੇ ਇਸ ਮੰਦਿਰ ਦੇ ਵਿੱਚ ਪਹੁੰਚ ਕੇ ਤੇ ਪੂਜਾ ਕਰਦੇ ਨੇ। ਨਾਲ ਦੀ ਨਾਲ ਜਿਨ੍ਹਾਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਉਹ ਲੋਕ ਆਪਣੇ ਬੱਚਿਆਂ ਨੂੰ ਲੰਗੂਰ ਦਾ ਰੂਪ ਬਣਾ ਕੇ ਤੇ ਇੱਥੇ ਲੈ ਕੇ ਪਹੁੰਚਦੇ ਨੇ ਤੇ ਲੰਗੂਰ ਦਾ ਰੂਪ ਬਣਾਉਣ ਤੋਂ ਬਾਅਦ ਮੱਥਾ ਟਿਕਾਉਂਦੇ ਨੇ, ਕਿਉਂਕਿ ਉਹਨਾਂ ਦੀਆਂ ਮਨੋਕਾਮਨਾ ਮਹਾਮਾਈ ਨੇ ਪੂਰੀਆਂ ਕੀਤੀਆਂ ਹੁੰਦੀਆਂ ਨੇ। ਇਹ ਅੱਸੂ ਦੇ ਨਰਾਤਿਆਂ ਦੀ ਸਭ ਤੋਂ ਵੱਡੀ ਮਹੱਤਤਾ ਹੈ ਕਿ ਮਹਾਮਾਈ ਦੇ ਨਵਰਾਤਿਆਂ ਦੇ ਨਾਲ ਨਾਲ ਅੱਜ ਦੇ ਦਿਨ ਜਿਹੜੇ ਨੇ ਲੋਕ ਆਪਣੇ ਬੱਚਿਆਂ ਨੂੰ ਪੂਰੇ ਨਵਰਾਤਿਆਂ ਦੇ ਵਿੱਚ ਜਿਹੜਾ ਆ ਉਹ ਮੱਥਾ ਟਿਕਾਉਣ ਦੇ ਲਈ ਲੈ ਕੇ ਆਉਂਦੇ ਨੇ ਲੰਗੂਰ ਬਣਾ ਕੇ, ਤੇ ਬਹੁਤ ਵੱਡੇ ਤਰੀਕੇ ਦੇ ਨਾਲ ਮਹਾਮਾਈ ਦਾ ਪੂਜਨ ਹੁੰਦਾ ਤੇ ਮਹਾਮਾਈ ਦੀ ਮੰਨਤਾ ਹੁੰਦੀ ਹੈ। ਅੱਸੂ ਦੇ ਨਰਾਤਿਆਂ ਦੀ ਭਗਤਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਮਹੰਤ ਜੀ ਦੇ ਨਾਲ ਵੀ ਜਦੋਂ ਗੱਲਬਾਤ ਕੀਤੀ ਸਾਡੇ ਪੱਤਰਕਾਰ Vicky Malik ਨੇ, ਤੇ ਉਹਨਾਂ ਨੇ ਕੀ ਕਿਹਾ, ਆਓ ਦੇਖਦੇ ਹਾਂ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ, ਤਾਂ ਕਿ ਸਮੇਂ-ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸਾਡੀਆਂ ਇਹ ਤਸਵੀਰਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ। ਜੈ ਮਾਤਾ ਦੀ।
ਭਾਜੀ, ਆਪਣਾ ਨਾਮ ਦੱਸੋ।
ਅਜੇ ਕੁਮਾਰ ਅਗਰਵਾਲ।
ਅਜੇ ਕੁਮਾਰ ਜੀ, ਅੱਜ ਨਵਰਾਤਰਾ ਪਹਿਲਾ, ਕੀ ਕਹਿਣਾ?
ਮਹਾਰਾਣੀ ਦੇ ਸ਼ੁਭ ਨਵਰਾਤਰੇ ਅੱਜ ਤੋਂ ਸ਼ੁਰੂ ਨੇ। ਅਸੂ ਮਹੀਨੇ ਦੇ ਨਵਰਾਤਰੇ ਇਹਨਾਂ ਨੂੰ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਇਹਨਾਂ ਨੂੰ ਲੰਗੂਰਾਂ ਵਾਲੇ ਨਵਰਾਤਰੇ ਵੀ ਕਿਹਾ ਜਾਂਦਾ ਹੈ, ਕਿਉਂਕਿ ਮਹਾਰਾਣੀ ਦੇ ਦਰਬਾਰ ਤੇ ਆ ਕੇ ਸੰਗਤ ਮੰਗੀ ਹੈ ਕਿ ਸਾਨੂੰ ਪੁੱਤਰਾਂ ਦੀ ਦਾਤ ਬਖਸ਼ੀ ਜੇ। ਜਦੋਂ ਮਾਤਾ ਰਾਣੀ ਪੁੱਤਰਾਂ ਦੀ ਦਾਤ ਦਿੰਦੀ ਹੈ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਦਰਬਾਰ ਤੇ ਤੁਹਾਡੇ ਲੰਗੂਰ ਬਣਾ ਕੇ ਲਿਆਵਾਂਗੇ। ਐਸ ਕਰਕੇ ਇਹਨਾਂ ਨੂੰ ਅਸੂ ਦੇ ਮਹੀਨੇ ਨਵਰਾਤਰੇ ਆਉਣ ਲੰਗੂਰਾਂ ਦੇ ਨਵਰਾਤਰੇ ਕਿਹਾ ਜਾਂਦਾ ਹੈ।
ਅਜੇ ਜੀ, ਇੱਕ ਭਜਨ ਦਾ ਸੋਹਣਾ ਸੁਣਾ ਕੇ ਸੁਣਾਓ।
ਅੱਜ ਮਾਤਾ ਰਾਣੀ ਦੇ ਨਵਰਾਤਰੇ ਤੇ ਮਾਤਾ ਰਾਣੀ ਦੀਆਂ ਦਹਲੀਜ਼ਾਂ ਮਲ ਕੇ ਬੈਠੇ ਆ ਤੇ ਮਾਤਾ ਰਾਣੀ ਨੂੰ ਇਹੀ ਕਵਾਂਗੇ, ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਰਾਤਾਂ ਲੰਘ ਗਈਆਂ ਨੇ ਹਨੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਮੱਲੀਆਂ ਦਲੀਜਾਂ ਮਾਏ ਤੇਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਸੱਧਰਾਂ ਅਧੂਰੀਆਂ ਕੀਤੀਆਂ ਤੂੰ ਪੂਰੀਆਂ, ਤੈਨੂੰ ਕਿਹੜਾ ਭੁੱਲ ਮਾਕੀ ਮੇਰੇ ਨਾਲ ਬੀਤੀਆਂ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ। ਕਰਾਂ ਧੰਨਵਾਦ ਤੇਰਾ ਦਿੱਤੀ ਜ਼ਿੰਦਗੀ ਨੂੰ, ਬਖਸ਼ੀ ਆਵਾਜ਼ ਮਾਂ ਤੂੰ ਆਪਣੀ ਬੰਦਗੀ ਨੂੰ। ਹੋਈਆਂ ਨੇ ਮੁਰਾਦਾਂ ਸਭੇ ਪੂਰੀਆਂ, ਉਦੋਂ ਦਾ ਮੈਂ ਮੌਜ ਵਿੱਚ ਆ।
ਕੀ ਨਾਮ ਤੁਹਾਡਾ?
ਜੈਕਾ ਸੀਮਾ।
ਆ ਪਹਿਲਾ ਨਵਰਾਤਰਾ, ਕੀ ਕਹਿਣਾ?
ਜੈਕਾਰਾ ਕਰ ਵਾਲੀ ਮਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਇੱਥੇ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ, ਜਿਹੜੇ ਵੀ ਉਹਦੇ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ, ਮੇਰੀਆਂ ਵੀ ਬਹੁਤ ਹੋਈਆਂ ਨੇ। ਤੇ ਜਿਹੜੇ ਵੱਡੇ ਕੰਮ ਮਾਂ ਨੇ ਕੀਤੇ ਆ ਨਾ ਕਿ ਮੈਂ ਦੱਸ ਨਹੀਂ ਸਕਦੀ, ਇਹ ਮਾਂ ਨੂੰ ਪਤਾ ਚਾਹੇ ਮੈਨੂੰ ਪਤਾ। ਬੜੀ ਕਿਰਪਾ ਮਾਂ ਦੀ, ਬਹੁਤ ਬਹੁਤ ਨਰਾਤੇ ਮਨਾਏ ਜਾਂਦੇ ਵਧੀਆ ਵਧੀਆ।
ਬੜੀ ਇਤਿਹਾਸਿਕ ਜਗ੍ਹਾ ਹੈ।
ਬਹੁਤ ਵਧੀਆ ਮਾਂ ਦੀ ਜਗ੍ਹਾ ਇੱਥੇ, ਮਾਂ ਵਿਰਾਜਮਾਨ ਹੈ ਹਰ ਵੇਲੇ ਚੌਵੀ ਘੰਟੇ ਦਿਨ ਰਾਤ ਮਾਤਾ ਰਾਣੀ ਵਿਰਾਜਮਾਨ ਹੈ।
ਲੋਕੀ ਲੰਗੂਰ ਵੀ ਬਣਾ ਕੇ ਲਿਆਉਂਦੇ ਆ।
ਲੰਗੂਰ ਇੱਥੇ ਬਣਾ ਕੇ ਲਿਆਉਂਦੇ ਆ ਮਾਤਾ ਰਾਣੀ ਦੇ, ਸਭ ਕੁਛ ਮਾਂ ਕੋਲ ਮਿਲਦਾ, ਕੋਈ ਇਹੋ ਜਿਹੀ ਚੀਜ਼ ਜਿਹੜੀ ਨਹੀਂ ਦਿੰਦੀ ਮਾਂ। ਬੜੀ ਕਿਰਪਾ ਮਾਂ ਦੀ।
ਜੀ, ਹਾਂਜੀ ਜੀ, ਨਵਰਾਤਰੇ, ਆਪਣਾ ਨਾਮ ਪਹਿਲਾਂ ਦੱਸ ਦਿਓ ਤੇ ਨਵਰਾਤਰੇ ਦੱਸ ਦਿਓ।
ਠੀਕ ਹੈ ਜੀ, ਕਰਾਂ। ਜੈ ਮਾਤਾ ਦੀ। ਮੈਂ ਮਹੰਤ ਅਮਿਤ, ਸ਼੍ਰੀ ਕਾਲੀ ਦੁਆਰਾ ਮੰਦਿਰ ਬਟਾਲਾ ਤੋਂ ਆਪਣਾ ਸਾਰੇ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਸ਼ਵਿਨ ਮਾਸ ਦੇ, ਜੋ ਕਿ ਅੱਸੂ ਦੇ ਨਰਾਤੇ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ, ਉਹਨਾਂ ਦੇ ਸ਼ੁਭ ਆਰੰਭ ਤੇ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਹਾਂ।
ਮੰਦਰ ਜੀ, ਮੰਦਰ ਦੇ ਮਾੜਾ ਜਿਹਾ ਇਤਿਹਾਸ ਦੱਸ ਦਿਓ।
ਮੰਦਿਰ ਦਾ ਇਤਿਹਾਸ ਇਸ ਤਰ੍ਹਾਂ ਹੈ ਕਿ ਸਾਡੇ ਬਜ਼ੁਰਗਾਂ ਨੂੰ ਮਾਂ ਨੇ ਸੁਪਨੇ ਦੇ ਵਿੱਚ ਦਰਸ਼ਨ ਦਿੱਤੇ ਸੀਗੇ। ਇੱਥੇ ਇੱਕ ਖੂਹ ਸੀਗਾ ਕਿ ਮਾਂ ਉੱਥੇ ਵਿਰਾਜਮਾਨ ਹੈ। ਉਹ ਜਦੋਂ ਖੂਹ ਦੇ ਵਿੱਚੋਂ ਮਹਾਮਾਈ ਨੂੰ ਨਿਕਾਲਿਆ ਗਿਆ, ਅੱਜ ਵੀ ਪ੍ਰਤਿਮਾ ਮਹਾਮਾਈ ਦੀ ਉਸ ਤਰ੍ਹਾਂ ਹੀ ਹੈ ਤੇ ਸਾਡਾ ਪਰਿਵਾਰ ਲਗਾਤਾਰ ਪੀੜ੍ਹੀ ਦਰ ਪੀੜ੍ਹੀ, ਜਨਰੇਸ਼ਨ ਟੂ ਜਨਰੇਸ਼ਨ ਸੇਵਾ ਕਰ ਰਿਹਾ ਹੈ।
ਅਸ਼ਵਿਨ ਮਾਸ ਦੇ ਵਿੱਚ ਜੋ ਲੰਗੂਰ ਵਧਾਉਣ ਦੀ ਪ੍ਰਥਾ ਹੈ, ਪੂਰੇ ਵਿਸ਼ਵ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਪ੍ਰਾਪਤ ਹੈ। ਇੱਕ ਅੰਮ੍ਰਿਤਸਰ ਦਾ ਦੁਰਗਿਆਣਾ ਟੈਂਪਲ, ਇੱਕ ਸਾਡੀ ਮਾਂ ਬਟਾਲੇ ਕਾਲੀ ਦੁਆਰੇ ਵਾਲੀ। ਅਸ਼ਵਿਨ ਮਾਸ ਦੇ ਵਿੱਚ ਬੱਚੇ ਮਾਂ-ਬਾਪ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ, ਸਵੇਰੇ ਸ਼ਾਮ ਇੱਥੇ ਮੱਥਾ ਟਿਕਾਉਂਦੇ ਨੇ ਤੇ ਲਾਸਟ ਵਿੱਚ ਜਦੋਂ ਦੁਸਹਿਰਾ ਹੁੰਦਾ ਹੈ, ਦੁਸਹਿਰੇ ਤੇ ਮੱਥਾ ਟਿਕਾ ਕੇ ਉਹ ਆਪਣਾ ਜਿਹੜਾ ਚੋਲਾ ਹੈ ਵਧਾ ਦਿੰਦੇ ਨੇ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਸਾਤਵਿਕ ਭਾਵਨਾ ਰੱਖੋ। ਨਵਰਾਤਰੇ ਹੈ, ਮਾਂ ਦੀ ਅਪਾਰ ਕਿਰਪਾ ਹੁੰਦੀ ਹੈ। ਮਾਂ ਦੇ ਚਰਨਾਂ ਦੇ ਵਿੱਚ ਧਿਆਨ ਲਗਾਓ, ਮੰਦਿਰ ਆਓ, ਮਹਾਮਾਈ ਦਾ ਪਾਠ ਕਰੋ, ਹਨੂੰਮਾਨ ਚਾਲੀਸਾ ਦਾ ਪਾਠ ਕਰੋ, ਦੁਰਗਾ ਸਤੁਤੀ ਦਾ ਪਾਠ ਕਰੋ ਅਤੇ ਅੱਛੇ ਕਰਮ ਕਰਨ ਦੀ ਕੋਸ਼ਿਸ਼ ਕਰੋ।
ਮਹੰਤ ਜੀ, ਕਿੰਨੇ ਨਵਰਾਤੇ ਹੈ, ਅਸ਼ਟਮੀ ਕਿਸ ਦਿਨ ਮਨਾਈ ਜਾਏਗੀ?
ਨਵਰਾਤਰੇ ਇਸ ਇਸ ਵਾਰੀ ਇੱਕ ਨਵਰਾਤਰਾ ਵਧਿਆ ਹੈ। ਜਿਸ ਤਰ੍ਹਾਂ ਕਿ ਅਸ਼ਟਮੀ ਨਾਰਮਲੀ ਸੋਮਵਾਰ ਬਣਦੀ ਹੈ, ਬਟ ਇੱਕ ਨਵਰਾਤਰਾ ਵਧਿਆ ਹੋਣ ਕਰਕੇ ਨਵਰਾਤ ਜੋ ਅਸ਼ਟਮੀ ਹੈ ਉਹ ਤੀਹ ਤਰੀਕ, ਸੌਰੀ, ਮੰਗਲਵਾਰ ਨੂੰ ਮਨਾਈ ਜਾਏਗੀ।